ਆ ਲੋ, ਆ ਬਾਸਕਟ ਉੱਪਰ ਲੱਗ ਗਿਆ, ਸ਼ਰਟ ਲੱਗ ਗਿਆ ਭਾਜੀ ਤੇ ਨਾਲ ਰਹੇਗੀ ਪੈਂਟ।
ਓਕੇ ਵੀਰੇ।
ਬਹੁਤ ਸੋਹਣਾ ਪੀਸ ਹੈਗਾ ਭਾਜੀ। ਰੇਟ ਕਿੰਨਾ ਹੋਗਾ ਭਾਜੀ? ਮਾਰਕੀਟ ਵਿੱਚ ਮਿਲਣਾ ਤੁਹਾਨੂੰ ਹਜ਼ਾਰ ਰੁਪਏ, ਮੇਰੇ ਤੋਂ ਕਿੰਨਾ ਮਿਲਣਾ? ਸਿਰਫ ਛੇ ਸੌ ਰੁਪਏ ਦਾ ਭਾਜੀ।
ਓਕੇ ਬਾਈ।
ਬਾਈ ਚੌਵੀ ਛੱਬੀ ਸਾਈਜ਼ ਰਹੇਗਾ, ਐਮ ਆਰ ਪੀ ਦੇ ਅਕੋਰਡਿੰਗ ਹਾਫ ਰੇਟ 'ਚ ਦੇ ਦਾਂਗੇ ਤੁਹਾਨੂੰ।
ਓਕੇ ਵੀਰੇ।
ਮੋਲਾਂ ਦੇ ਵਿੱਚ ਦੇ ਲੋ ਕਿੰਨੇ ਕਿੰਨੇ ਮਿਲਦੀ, ਦੋ ਤੋਂ ਤਿੰਨ ਤਿੰਨ ਹਜ਼ਾਰ ਰੁਪਏ ਦੀ ਮਿਲਦੀ ਹੈ ਭਾਜੀ। ਕਲੋਜ਼ ਕਰਕੇ ਦਿਖਾ ਦਿਓ ਐਮ ਆਰ ਪੀ ਭਾਜੀ।
ਹਾਂਜੀ।
ਬਾਰਾਂ ਸੌ ਤੀਹ ਰੁਪਏ ਦੀ ਐਮ ਆਰ ਪੀ ਹੈ ਭਾਜੀ, ਸਿਰਫ ਛੇ ਸੌ ਰੁਪਏ ਦੀ ਪੈਣੀ ਭਾਜੀ।
ਹਾਂਜੀ।
ਵੇ ਆ ਭਾਈ ਥੋੜੇ, ਫਿਰ ਬਾਅਦ ਚੋਂ ਕਹੀਓ ਨਾ ਕਿੰਨੂੰ ਮਿਲਿਆ ਤੇ ਕਿੰਨੂੰ ਨਹੀਂ ਮਿਲਿਆ ਭਾਜੀ। ਪਾਰਟੀ ਵੇਅਰ ਪੀਸ ਆ ਲਓ ਭਾਜੀ, ਛੇ ਛੇ ਸੌ ਰੁਪਏ ਦੇ ਦੇਣੀ ਹੈ ਭਾਜੀ।
ਓਕੇ।
ਆ ਲਓ, ਸੋਲਾਂ ਸੌ ਰੁਪਏ ਦੀ ਜੈਕਟ ਆ ਭਾਜੀ, ਛੇ ਸੌ ਰੁਪਏ ਦੇ ਦਾਂਗਾ ਭਾਜੀ।
ਓਕੇ ਵੀਰੇ।
ਵੱਡੇ ਦੀ ਭਾਜੀ, ਜੈਂਟਸ ਦੀ ਛੱਤੀ ਸਾਈਜ਼ ਹੈਗਾ ਭਾਜੀ, ਸਾਢੇ ਪੰਜ ਸੌ ਰੁਪਏ ਦੀ ਭਾਜੀ।
ਹਾਂਜੀ ਵੀਰੇ।
ਐਮ ਆਰ ਪੀ ਚੈੱਕ ਕਰ ਲਓ ਭਾਜੀ ਕਿੰਨੇ ਦੀ ਹੈ, ਅਠਾਰਾਂ ਸੌ ਕੁਛ ਰੁਪਏ ਦੀ ਐਮ ਆਰ ਪੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ field Ganj ਕੂਚਾ ਨੰਬਰ ਬਾਰਾਂ ਤੇਰਾਂ 'ਚ। ਅੱਜ ਤੁਹਾਨੂੰ ਬੱਚਿਆਂ ਦੇ ਦਿਖਾਉਣੇ ਆ ਕੱਪੜੇ, ਕੇ ਕੇ ਗਾਰਮੈਂਟ ਵਾਲਿਆਂ ਦੇ ਖੜ੍ਹੇ ਆ ਤੇ ਅੱਜ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਭਾਜੀ, ਆ ਦੇਖੋ, ਚੈੱਕ ਕਰੋ ਚੀਜ਼, ਗਰਲਿਸ਼ ਦੇ ਵਿੱਚ ਤੋਹਫਾ ਲੈ ਕੇ ਆਂਦਾ ਭਾਜੀ।
ਓਕੇ ਬਾਈ।
ਸਵੈਟ ਰਹੇਗੀ ਭਾਜੀ, ਨਾਲ ਰਹੇਗਾ ਭਾਜੀ ਪਜਾਮਾ। ਸਾਈਜ਼ ਕਿਹੜਾ ਆਏਗਾ ਭਾਜੀ? ਅਠਾਰਾਂ ਤੋਂ ਲੈ ਕੇ ਭਾਜੀ ਅਠਾਈ ਸਾਈਜ਼ ਤੱਕ ਕਰਾਉਣਾ ਜੇ ਗੱਲਾ ਸਾਈਜ਼। ਕਲਰ ਦੇਣਾ ਹੋਵੇ ਸਿਰਫ ਤਿੰਨ ਤਿੰਨ ਭਾਜੀ।
ਓਕੇ ਵੀਰੇ।
ਰੇਟ ਭਾਜੀ ਇਸ ਵਾਰੀ ਬਹੁਤ ਘੱਟ ਕੱਢਦਾ ਭਾਜੀ। ਜਿੰਨੇ ਵੀ ਲੈਣਾ ਸਕਰੀਨਸ਼ਾਟ ਕਲਿੱਕ ਕਰਕੇ ਆਈ ਹੋ। ਸਿਰਫ ਪੈਣਾ ਕਿੰਨੇ ਦਾ? ਪੂਰਾ ਸੈੱਟ ਪੈਣਾ ਤਿੰਨ ਸੌ ਵੀਹ ਰੁਪਏ ਦਾ ਭਾਈ, ਸੈੱਟ ਆ ਪੂਰਾ ਗੱਲਾ।
ਓਕੇ ਬਾਈ।
ਇਹਦੇ ਵਿੱਚ ਜੇਕਰ ਲੈਣੀ ਕੱਲੀ ਸਵੈਟ, ਆ ਲਓ, ਓਪਨ ਚੈਲੰਜ ਦੇ ਨਾਲ ਪਾ ਦਾਂਗੇ। ਢਾਈ ਸੌ ਰੁਪਏ ਦੀ ਕੱਲੀ ਸਵੈਟ ਹੈ, ਛੱਤੀ ਸਾਈਜ਼ ਦਾ ਕਰ।
ਓਕੇ ਬਾਈ।
ਸਾਈਜ਼ ਭਾਈ ਇਹਦੇ ਵਿੱਚ ਮਿਲ ਜਾਏਗਾ ਸਿਰਫ ਆਪਣੇ ਤੋਂ ਛੱਬੀ ਤੋਂ ਲੈ ਕੇ ਛੱਤੀ ਸਾਈਜ਼ ਤੱਕ, ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਇੱਕੋ ਰੇਟ ਹੈ ਢਾਈ ਸੌ ਰੁਪਏ ਜੀ।
ਠੀਕ ਹੈ ਵੀਰੇ।
ਇਹਦੇ ਜੀ ਇੱਕ ਸੂਟ ਪਾਤਾ ਬੱਚੇ ਦਾ, ਮੁੰਡੇ ਦਾ। ਆ ਲਓ ਜੀ, ਸ਼ੇਰਪਾ ਦੇ ਵਿੱਚ ਆ ਗਿਆ, ਬਹੁਤ ਸੋਹਣਾ ਪੀਸ ਆ। ਆ ਲਓ, ਪਜਾਮਾ ਚੈੱਕ ਕਰੋ।
ਹਾਂਜੀ ਵੀਰੇ।
ਤਿੰਨ ਸੌ ਵੀਹ ਰੁਪਏ ਦਾ ਭਾਜੀ, ਅਠਾਰਾਂ ਸਾਈਜ਼ ਤੋਂ ਲੈ ਕੇ ਭਾਜੀ ਅਠਾਈ ਸਾਈਜ਼ ਤੱਕ ਰਹਿਣਾ ਗੱਲਾ ਤਿੰਨ ਸੌ ਰੁਪਏ ਦੇ ਵਿੱਚ। ਡਿਜ਼ਾਈਨ ਦੇ ਲਓ, ਡਿਜ਼ਾਈਨ ਦੋ ਤਿੰਨ ਡਿਜ਼ਾਈਨ ਹੈਗੇ ਭਾਜੀ।
ਓਕੇ ਵੀਰੇ।
ਆ ਲਓ, ਤਿੰਨ ਸੌ ਵੀਹ ਰੁਪਏ ਦਾ ਭਾਜੀ, ਅਠਾਰਾਂ ਤੋਂ ਲੈ ਕੇ ਅਠਾਈ ਸਾਈਜ਼ ਤੱਕ ਰਹੇਗਾ ਤਿੰਨ ਸੌ ਵੀਹ ਰੁਪਏ ਭਾਜੀ।
ਓਕੇ ਜੀ।
ਇੱਕ ਆ ਪਾਰਟੀ ਵੇਅਰ ਆਈਟਮ ਆ ਗਈ ਭਾਜੀ, ਬਹੁਤ ਸੋਹਣੀ। ਪੂਰੀ ਮਾਰਕੀਟ ਘੁੰਮ ਲਿਓ। ਡੱਬੇ ਦਾ ਪਹਿਲਾਂ ਦਿਖਾ ਦਿਓ, ਬੌਂਟਨ ਦਾ ਡੱਬਾ ਹੈਗਾ ਭਾਜੀ, ਸਲਫਰ ਵਾਸ਼ਿੰਗ ਦੀ ਪੈਂਟ ਰਹੇਗੀ। ਆ ਲਓ, ਆ ਬਾਸਕਟ ਉੱਪਰ ਲੱਗ ਗਿਆ, ਸ਼ਰਟ ਲੱਗ ਗਿਆ ਭਾਜੀ ਤੇ ਨਾਲ ਰਹੇਗੀ ਪੈਂਟ।
ਓਕੇ ਵੀਰੇ।
ਬਹੁਤ ਸੋਹਣਾ ਪੀਸ ਹੈਗਾ ਭਾਜੀ। ਰੇਟ ਕਿੰਨਾ ਹੋਗਾ ਭਾਜੀ? ਮਾਰਕੀਟ ਵਿੱਚ ਮਿਲਣਾ ਤੁਹਾਨੂੰ ਹਜ਼ਾਰ ਰੁਪਏ, ਮੇਰੇ ਤੋਂ ਕਿੰਨਾ ਮਿਲਣਾ? ਸਿਰਫ ਛੇ ਸੌ ਰੁਪਏ ਦਾ ਭਾਜੀ।
ਓਕੇ ਬਾਈ।
ਬਾਈ ਚੌਵੀ ਛੱਬੀ ਸਾਈਜ਼ ਰਹੇਗਾ ਗੱਲ, ਇਸ ਤੋਂ ਵੱਡਾ ਨਹੀਂ ਮਿਲੇਗਾ। ਬਾਈ ਚੌਵੀ ਛੱਬੀ। ਮਾਲ ਪਿਆ ਥੋੜਾ ਭਾਈ, ਜਿੰਨੇ ਲੈਣਾ ਲੈ ਜਿਓ ਭਾਜੀ।
ਠੀਕ ਹੈ ਵੀਰੇ।
ਇੱਕ ਆ ਭਾਜੀ ਜੈਕਟਾਂ ਦੀ ਹੈਗੀ ਆ, ਐਮ ਆਰ ਪੀ ਦੇ ਅਕੋਰਡਿੰਗ ਹਾਫ ਰੇਟ 'ਚ ਦੇ ਦਾਂਗੇ ਤੁਹਾਨੂੰ।
ਓਕੇ ਵੀਰੇ।
ਮੋਲਾਂ ਦੇ ਵਿੱਚ ਦੇ ਲਓ ਕਿੰਨੇ ਕਿੰਨੇ ਮਿਲਦੀ, ਦੋ ਤੋਂ ਤਿੰਨ ਤਿੰਨ ਹਜ਼ਾਰ ਰੁਪਏ ਦੀ ਮਿਲਦੀ ਹੈ ਭਾਜੀ। ਕਲੋਜ਼ ਕਰਕੇ ਦਿਖਾ ਦਿਓ ਐਮ ਆਰ ਪੀ ਭਾਜੀ।
ਹਾਂਜੀ।
ਬਾਰਾਂ ਸੌ ਤੀਹ ਰੁਪਏ ਦੀ ਐਮ ਆਰ ਪੀ ਹੈ ਭਾਜੀ, ਸਿਰਫ ਛੇ ਸੌ ਰੁਪਏ ਦੀ ਪੈਣੀ ਭਾਜੀ।
ਹਾਂਜੀ। ਓਕੇ, ਬਹੁਤ ਵਧੀਆ ਵੀਰੇ।
ਇਹਦੇ ਵਿੱਚ ਹੀ ਆਈਟਮਾਂ ਤੁਹਾਨੂੰ ਹੋਰ ਮਿਲ ਜੂਗੀਆਂ। ਆਲੂ ਇਹਦੀ ਵੀ ਐਮ ਆਰ ਪੀ ਚੈੱਕ ਕਰ ਲਓ ਭਾਜੀ, ਹਰੇਕ ਪੀਸ ਉੱਤੇ ਐਮ ਆਰ ਪੀ ਲੱਗੀ ਹੋਏਗੀ ਭਾਜੀ। ਹਾਫ ਰੇਟ ਤੇ ਦੇ ਦਾਂਗਾ ਭਾਜੀ, ਸੇਮ ਹੀ ਦੇ ਦਾਂਗਾ ਭਾਜੀ।
ਇਹ ਸੇਮ ਹੀ ਸੇਮ ਹੀ ਇਹ?
ਹੋਰ ਬੋਲੋ। ਆ ਲਓ, ਇਹਦੀ ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਬਹੁਤ ਸੋਹਣੇ ਆ ਭਾਜੀ। ਪੀਸ ਪਏ ਆ ਭਾਜੀ ਥੋੜੇ, ਫਿਰ ਬਾਅਦ ਚੋਂ ਕਹੀਓ ਨਾ ਕਿੰਨੂੰ ਮਿਲਿਆ ਤੇ ਕਿੰਨੂੰ ਨਹੀਂ ਮਿਲਿਆ ਭਾਜੀ। ਪਾਰਟੀ ਫਿਰ ਪੀਸ ਆ ਲਓ ਭਾਜੀ।
ਓਕੇ।
ਛੇ ਛੇ ਸੌ ਰੁਪਏ ਦੇ ਦੇਣੀ ਹੈ ਭਾਜੀ। ਆ ਲਓ, ਸੋਲਾਂ ਸੌ ਰੁਪਏ ਦੀ ਜੈਕਟ ਆ ਭਾਜੀ, ਛੇ ਸੌ ਰੁਪਏ ਦੇ ਦਾਂਗਾ ਭਾਜੀ।
ਓਕੇ ਵੀਰੇ, ਸਾਰੇ ਇੱਕੋ ਹੀ ਨੇ ਇਹ।
ਕੰਪਨੀ ਦੇ ਪੀਸ ਆ ਭਾਜੀ ਸਾਰੇ।
ਪੀਸ ਵੀ ਸੋਹਣੇ ਆ ਵੀਰੇ।
ਆ ਲਓ ਵੱਡੇ ਦੀ ਭਾਜੀ, ਜੈਂਟਸ ਦੀ ਛੱਤੀ ਸਾਈਜ਼ ਹੈਗਾ ਭਾਜੀ, ਸਾਢੇ ਪੰਜ ਸੌ ਰੁਪਏ ਦੀ ਭਾਜੀ।
ਹਾਂਜੀ ਵੀਰੇ।
ਐਮ ਆਰ ਪੀ ਚੈੱਕ ਕਰ ਲਓ ਭਾਜੀ ਕਿੰਨੇ ਦੀ ਹੈ, ਅਠਾਰਾਂ ਸੌ ਕੁਛ ਰੁਪਏ ਦੀ ਐਮ ਆਰ ਪੀ ਹੈ ਭਾਜੀ।
ਹਾਂਜੀ।
ਸਿਰਫ ਦੇ ਦਾਂਗਾ ਸਾਢੇ ਪੰਜ ਸੌ ਰੁਪਏ ਦੀ ਭਾਜੀ।
ਓਕੇ ਵੀਰੇ।
ਕਰ ਲਓ।